ਆਈਆਂ ਨੀ ਭੈਣੇ ਹਲੇ ਉਹ?
ਆਈਆਂ ਨਹੀਂ ਹੈਗੀਆਂ।
ਘੰਟਾ ਕਹਿ ਕੇ ਗਏ ਆ।
ਪਤਾ ਨਹੀਂ ਕੰਮ ਕੁੱਡਰ ਨੇ ਕਰਿਆ ਹੋਊ ਖਾਨੇ ਨਾ ਕਰਿਆ ਹੋਊਗਾ, ਆ ਜਾ ਦੇਖੀ।
ਗਾਜਰਾਂ ਚੀਰੀ ਜਾਂਦੀ ਆ, ਖਰਚਾ ਵਧਾਈ ਜਾਂਦਾ। ਕਿਹਾ ਮੂੰਗੀ ਮਸਰੀ ਨੂੰ, ਤੂੰ ਹੋਰ ਹੋਰ ਕੰਮਾਂ ਚ ਕਰੀ। ਆਹ ਪਿਆ ਗੋਹਾ ਲੈ, ਆਹ ਪਿਆ ਗੋਹਾ, ਸਬਜ਼ੀਆਂ ਚੀਰਨ ਲੱਗ ਗਈ ਦੂਰੀਆਂ ਦੂਰੀਆਂ, ਚਿੱਕੜ ਘਾਣ ਹੋ ਰਿਹਾ ਡੰਗਰਾਂ ਥੱਲੇ। ਮੈਂ ਦੇਖਦੀ ਆ ਕੀ ਰੰਗ ਲਾਇਆ ਉਰੇ ਜਾ ਕੇ। ਹੂੰ ਹੂੰ ਨਹੀਂ ਤੜਕਾ ਲਾਇਆ, ਕੀ ਸਵਾਹ ਤੜਕਾ ਲਾਇਆ, ਪਾਣੀ ਵਰਗੀ ਦਾਲ ਬਣਾ ਕੇ ਧਰ।
ਇੱਥੇ ਕੀ ਕਰੀ ਜਾਂਦੀ ਆ?
ਨਾ ਤੈਨੇ ਗੋਹਾ ਚੱਕਿਆ, ਨਾ ਤੈਨੇ ਦਾਲ ਚੱਜ ਦੀ ਬਣਾਈ। ਕੜਸੀ ਮਾਰ ਕੜਸੀ, ਚ ਦਾਲ ਆਊਗੀ ਜੇ ਤਾਹੀਂ ਆ, ਉਹੀ ਤਾਂ ਉਹਦੇ ਚ ਪਾਣੀ ਤੁਰਿਆ ਫਿਰਦਾਗਾ।
ਭੈਣੇ ਤੂੰ ਕਾਹਤੋਂ ਸੰਭਰੀ ਜਾਨੀ ਆ?
ਫੇਰ ਕੀ ਹੋ ਗਿਆ, ਮੈਂ ਵਿਹਲੀ ਬੈਠੀ ਕਿਹੜਾ ਵਧੂੰਗੀ?
ਨਾ ਭੈਣ ਉੱਥੇ ਸੰਭਰੀ ਸੰਭਰੀ ਜਾਂਦੀ ਸੀਗੀ, ਤੁਸੀਂ ਕੀ ਕਰਦੀ ਹੁੰਦੀ ਆ?
ਆਪੇ ਬਾਗੀ ਹੋਣੀ, ਸਾਨੂੰ ਤਾਂ ਕਿਹਾ ਹੀ ਨਹੀਂ।
ਹੋਣਾ ਕੀ ਸੀਗਾ, ਸੱਤਾਂ ਚੁੱਲ੍ਹਿਆਂ ਦੀ ਸਵਾਹ ਹੋ ਗਈ। ਤੁਸੀਂ ਦੋਨੇ ਲਾਰਾ ਸੁੱਖੀ ਪੁੱਟ ਫਿਰਦੀਆਂ ਰਹੀਆਂ।
ਆਹ ਤੂੰ ਦੀਦੀ ਤੂੰ ਇਹੋ ਜਿਹਾ ਕੁਛ ਕਰਦੀ ਹੁੰਦੀ ਆ, ਸਾਡੇ ਵੀ ਗੁੱਤ ਨਹੀਂ ਪਟਾਈ ਜਾਂਦੀ ਹੈਗੀ ਹੈ। ਤੈਨੂੰ ਕਿਹਾ ਸੀ ਤੂੰ ਮੰਜੇ ਤੇ ਬਹਿ ਜਾ।
ਇਹਨੇ ਕੀ ਕਰਤਾ ਜੀ?
ਹਾਂ ਚਾਚਾ।
ਉਧਰ ਵੀ ਦੇਖ ਲੈ ਆਪਣੇ ਵਾਲੇ ਪਸ਼ੂਆਂ ਨੂੰ ਜਾ ਕੇ।
ਹਾਂ, ਮੈਂ ਬਸ ਤੇਰੇ ਕੋਲ ਨਹੀਂ ਆਇਆ ਰਿਹਾ, ਥੋੜਾ ਜਿਹਾ ਕੰਮ ਹੋ ਗਿਆ, ਉਹ ਗਏ ਹੋਏ ਨੇ ਕਿਤੇ ਬਾਹਰ।
ਆਹੋ, ਤਾਂ ਮੈਨੂੰ ਤੇਰੀ ਭੂਆ ਦੱਸਦੀ।
ਤੇ ਮੈਂ ਭੂਆ ਨੂੰ ਕਹਿ ਕੇ ਆਇਆ ਸੀ, ਮੈਂ ਕਿਹਾ ਇਹਨੇ ਥੋੜਾ ਚਿਰ ਤੁਸੀਂ ਸਾਂਭ ਲਓ, ਐਨ ਮੈਂ ਮਾੜਾ ਜਿਹਾ ਘਰੇ ਗੇੜਾ ਮਾਰਿਆ ਮੈਂ।
ਬਾ ਠੀਕ ਆ, ਆ ਜਾ।
ਬੈਠੀ ਆ ਪ੍ਰਧਾਨ ਬਣੀ, ਗਾਲਾਂ ਪਵਾਤੀਆਂ ਸਾਡੇ।
ਹਾਂ ਹਾਂ।
ਖੁੱਲੀ ਸੰਭਰ ਲੱਗੀ ਜਾ ਕੇ ਉਹਦੇ ਸਾਹਮਣੇ, ਊਂ ਤਾਂ ਤੇਰੇ ਤੋਂ ਕੰਮ ਨਹੀਂ ਹੁੰਦਾ ਕੋਈ।
ਤੂੰ ਨਾ ਉਧਰ ਜਾ ਕੇ ਖੁਰਲੀ ਸੰਭਰਿਆ ਕਰ, ਸਾਡਾ ਪਤਾ ਨਹੀਂ ਕੀ ਖੂਨ ਖਾੜੇ ਹੋ ਜਾਣਗੇ ਸਾਡੇ ਇੱਥੇ।
ਕਾਂ ਨੂੰ ਇਹ ਲੱਛਣ ਕਰਦੀ ਆ, ਬਾਹਰਲੇ ਦਾ ਨਹੀਂ ਪਤਾ, ਤੂੰ ਉਹਨੂੰ ਫੋਨ ਕਰਕੇ ਕੁਛ ਕਹਿੰਦੀ ਹੋਵੇਂ।
ਕੀ ਹੋ ਗਿਆ ਚਾਚੀ?
ਪੁੱਤ ਕੁਛ ਨਹੀਂ ਹੋਇਆ ਭਾਈ, ਜਮਾ ਕੁਛ ਨਹੀਂ ਹੋਇਆ।
ਕੀ ਹੋ ਗਿਆ ਭੂਆ?
ਉਹਨੂੰ ਤੇਰੇ ਚਾਚੇ ਨੇ ਲਾਉਂਦੀਆਂ ਲੁੱਤੀਆਂ ਉਰਲੀਆਂ ਪਰਲੀਆਂ।
ਉਹ ਚੱਲ ਕੋਈ ਨਾ ਜੋ ਚਾਚੀ ਸਿਆਣੀ ਉਮਰ ਦੀ ਹੈ।
ਕੋਈ ਨਾ ਭੂਆ, ਦਵਾਈ ਲੈ ਲਈ ਤੈਂ?
ਦਵਾਈ ਤਾਂ ਮੈਂ ਲੈ ਲਈ ਪੁੱਤ, ਟਾਈਮ ਸਿਰ ਆ ਜਾ ਕਰ। ਆ ਕੱਖ ਕੁੱਖ ਪੈ ਜਾਂਦੇ, ਕਾਹਨੂੰ ਉਹ ਬੋਲਦਾ। ਦੇਖ ਲੈ, ਭਰਜਾਈਆਂ ਨੇ ਭਰਜਾਈਆਂ ਵਾਲਾ ਰੰਗ ਦਿਖਾਏ ਦਿੱਤਾ।
ਬਿੰਦੀ,
ਗੱਲ ਤੂੰ ਚਾਚੀ ਹੋਰਾਂ ਕੋਲੇ ਤਾਂ ਕਰੀ ਨਾ। ਗੱਲ ਗੱਲ ਤਾਂ ਚਾਚੀ ਹੋਰੀਆਂ ਦੋਨੇ ਭੂਆ ਨਾਲ ਥੋੜਾ ਰੁੱਖਾ ਤਿੱਖਾ ਜਿਹਾ ਹੁੰਦੀ ਨੇ।
ਇਹੋ ਜਿਹੀ ਕੀ ਗੱਲ ਹੋ ਗਈ? ਹਾਂ, ਹੋਈ ਕੀ ਆ? ਪਹਿਲਾਂ ਗੱਲ ਦਾ ਤਾਂ ਪਤਾ ਲੱਗੇ।
ਉੱਠ ਨੀ
ਹੈਂ?
ਬਾਹਰ ਜਾਂਦੀ ਆ। ਇਹ ਮੈਂ ਕੁਛ ਨਹੀਂ ਕਰ ਰਿਹਾ।
ਤੁਸੀਂ ਤਾਂ ਨਾ ਰਹੀ ਨਹੀਂ ਭੈਣ, ਨਾ ਅੱਗੇ ਨਾ
ਨਾ ਨਾ ਨਾ ਨਾ ਮਾਰ, ਨਾ ਮਾਰ।
ਹੋਏਗੀ ਘਰੋਂ ਕਢਾਓਗੀ ਨਾ ਇਹ।